ਵੈਨਕੂਵਰ ਦੇ ਵਿੱਚ ਜਦੋਂ ਅਸੀਂ ਸਾਡੇ ਏਅਰਪੋਰਟ ਤੇ ਉਤਰਦੇ ਹਾਂ, ਉੱਥੇ ਸਾਈਨ ਪੰਜਾਬੀ ਦੇ ਵਿੱਚ ਲਿਖਿਆ ਆ ਜੀ ਆਇਆਂ ਨੂੰ। ਜਦੋਂ ਮੈਂ ਦਿੱਲੀ ਆਉਣਾ ਜਾਂ ਇੱਥੇ ਪੰਜਾਬ ਦੇ ਵਿੱਚ ਆਉਣਾ, ਬਹੁਤ ਸਾਰੇ ਸਾਈਨ ਜਾਂ ਅੰਗਰੇਜ਼ੀ 'ਚ ਆ ਜਾਂ ਹਿੰਦੀ ਵਿੱਚ ਆ, ਟਾਵਾਂ ਟਾਵਾਂ ਪੰਜਾਬੀ ਵਿੱਚ ਆ। ਇਹ ਸਾਨੂੰ, ਮੈਨੂੰ, ਮੇਰੇ ਦੋਸਤਾਂ ਮਿੱਤਰਾਂ ਨੂੰ ਬੜਾ ਦੁੱਖ ਲੱਗਦਾ ਇਸ ਗੱਲ ਨੂੰ ਦੇਖ ਕੇ ਕਿ ਜਿਹੜਾ ਸਾਡੀ ਜਨਮ ਭੂਮੀ ਆ, ਇੱਥੇ ਸਾਡੇ ਜਨਮ ਦਾ ਦੇਸ਼ ਆ, ਇੱਥੇ ਸਾਡੀ ਪੰਜਾਬੀ ਨੂੰ ਕੋਈ ਧਿਆਨ ਨਹੀਂ ਦੇ ਰਿਹਾ, ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ।
ਮੈਂ ਜਸਵੀਰ ਸਿੰਘ ਨੂਰਪੁਰ। ਅੱਜ ਅਸੀਂ Ajit WebTV ਦੇ ਜ਼ਰੀਏ ਉਸ ਸ਼ਖਸ ਦੇ ਨਾਲ ਆਪ ਜੀ ਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਰਹਿੰਦਿਆਂ ਪੰਜਾਬੀ ਮਾਂ ਬੋਲੀ ਦੇ ਲਈ ਸਿਰ ਤੋੜ ਯਤਨ ਕੀਤੇ ਆ ਔਰ ਹਰ ਪੱਖ ਦੇ ਵਿੱਚ ਅੱਗੇ ਹੋ ਕੇ ਸਿਹਤ ਹੋਵੇ, ਸਿੱਖਿਆ ਹੋਵੇ, ਵਿੱਦਿਆ ਦਾ ਖੇਤਰ ਹੋਵੇ, ਉਸ ਨੂੰ ਉੱਚਾ ਚੁੱਕਣ ਦੇ ਲਈ ਆਪਣੇ ਯਤਨ ਕੀਤੇ ਆ। ਤੇ ਬਰਜਿੰਦਰ ਸਿੰਘ ਢਾਹਾਂ ਜੀ ਜੋ ਸਾਡੇ ਦਰਮਿਆਨ ਅੱਜ ਪਹੁੰਚੇ ਆ, ਉਹਨਾਂ ਦੇ ਨਾਲ ਅਸੀਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਉਹਨਾਂ ਦਾ ਇਸ ਸਮੇਂ ਪੰਜਾਬ ਆਉਣ ਦਾ ਮੁੱਖ ਮਕਸਦ ਕੀ ਹੈ, ਉਹ ਤੁਹਾਨੂੰ ਦੱਸਣਗੇ।
ਸਤਿ ਸ੍ਰੀ ਅਕਾਲ ਜੀ। ਮੇਰਾ ਮਕਸਦ ਇਸ ਵੇਲੇ ਪੰਜਾਬ ਦੇ ਵਿੱਚ ਆਉਣੇ ਦਾ ਇਹ ਆ ਕਿ ਉੱਨੀ ਸੌ ਉੱਨੀ ਦੀ ਜਿਹੜੀ ਖੂਨੀ ਵਿਸਾਖੀ ਕਿਹਾ ਜਾਂਦਾ, ਉਹਦੀ ਇੱਕ ਸੌ ਸਾਲ ਐਨੀਵਰਸਰੀ ਆ। ਸਾਡਾ ਸ਼ਹਿਰ ਦਾ, ਵੈਨਕੂਵਰ ਸਿਟੀ ਦਾ ਪੁਲਿਸ ਪਾਈਪ ਬੈਂਡ ਆ ਰਿਹਾ ਇੱਥੇ ਕਲਚਰਲ ਟੂਰ ਤੇ। ਅਸੀਂ ਜਿਹੜੇ ਸ਼ਹੀਦ ਹੋਏ ਆ ਉੱਨੀ ਸੌ ਉੱਨੀ ਦੇ ਵਿੱਚ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਇੱਥੇ ਆ ਰਹੇ ਆ। ਕਈ ਸ਼ਹਿਰਾਂ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਦਿੱਲੀ, ਆਗਰਾ, ਅੰਮ੍ਰਿਤਸਰ, ਕਰਤਾਰਪੁਰ ਤਾਂ ਚੰਡੀਗੜ੍ਹ। ਤਾਂ ਜਿਹੜਾ ਸਾਡਾ ਅਖੀਰਲਾ ਪ੍ਰੋਗਰਾਮ ਆ, ਉਹ ਹੈਗਾ ਜਿਹੜੀ ਜੰਗੇ ਆਜ਼ਾਦੀ ਮੈਮੋਰੀਅਲ ਆ, ਉਸ ਜਗ੍ਹਾ ਤੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਣਾ ਜਿਹੜੇ ਚੇਅਰਮੈਨ ਆ, ਉਹਨਾਂ ਦੀ ਇਜਾਜ਼ਤ ਦੇ ਨਾਲ ਸਾਡਾ ਉੱਥੇ ਪ੍ਰੋਗਰਾਮ ਹੋਊਗਾ, ਕਲਚਰਲ ਪ੍ਰੋਗਰਾਮ ਹੋਊਗਾ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ।
ਇਹ ਜਿਹੜਾ ਸ਼ਹੀਦੀ ਸ਼ਤਾਬਦੀ ਸਮਾਗਮ ਤੁਸੀਂ ਕਰਵਾ ਰਹੇ ਆ, ਇਹ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਤੇ ਕਿੱਥੇ ਕਰ- ਕਰਵਾ ਰਹੇ ਆ ਤੇ ਇਹਦੇ ਵਿੱਚ ਜਿਹੜੀ ਆਪਣੀ ਕਿੱਡੀ ਕਿਹੜੀ ਭਾਵਨਾ ਹੈ?
ਮੈਂ ਇਹਨੂੰ ਅਸੀਂ ਕਲਚਰਲ ਟੂਰ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ Vancouver city police pipe band ਆ, ਦੁਨੀਆ ਦੇ ਵਿੱਚੋਂ ਬੜਾ ਮਸ਼ਹੂਰ ਪਾਈਪ ਬੈਂਡ ਆ, ਇੱਕ ਸੌ ਸਾਲ ਤੋਂ ਤੁਰਿਆ ਆਉਂਦਾ ਲਗਾਤਾਰ। ਇਹਦੇ ਵਿੱਚ ਇਸ ਵੇਲੇ ਸਾਡੇ ਸਰਦਾਰ ਦਾੜ੍ਹੀ ਕੇਸਾਂ ਵਾਲੇ ਸੱਜਣ, ਉਹ ਵੀ ਬੈਂਡ ਦੇ ਮੈਂਬਰ ਆ। ਸਾਡੇ ਡਿਪਾਰਟਮੈਂਟ ਦੇ ਡੈਪੂਟੀ ਚੀਫ ਉਹਨਾਂ ਉਹ ਸਟੀਵ ਰਾਏ ਆ, ਜਿਨ੍ਹਾਂ ਦਾ ਜਨਮ ਪੰਜਾਬ ਦਾ ਆ। ਉਹ ਪੰਜ ਕੁ ਸਾਲ ਦੇ ਸੀ ਜਦੋਂ ਇੱਥੇ ਗਏ ਆ, ਤਾਂ ਉਹ ਜਿੱਥੇ ਦਾ ਕੈਨੇਡੀਅਨ ਪੁਲਿਸਿੰਗ ਸਰਵਿਸਿਜ਼ ਆ, ਉਹਨਾਂ ਦੇ ਵਿੱਚੋਂ ਟੌਪ ਤੇ ਬੰਦੇ ਆ। ਸੋ ਡੈਪੂਟੀ ਚੀਫ ਆ ਸਾਡੇ ਸ਼ਹਿਰ ਦੇ। ਸਾਡਾ ਡਿਪਾਰਟਮੈਂਟ ਸੱਠ ਬੋਲੀਆਂ ਬੋਲਦਾ, ਜਿਹਦੇ ਵਿੱਚ ਪੰਜਾਬੀ ਵੀ ਆ। ਅਸੀਂ ਆਪਣੇ ਸ਼ਹਿਰ ਦੇ ਸਿਟੀਜ਼ਨਸ ਨੂੰ ਪੰਜਾਬੀ ਦੇ ਵਿੱਚ ਸਰਵਿਸ ਦੇ ਰਹੇ ਦੇ ਸਕਦੇ ਹਾਂ।
ਨਾਲ ਨਾਲ ਹੋਰ ਬੋਲੀਆਂ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ, ਜਿਨ੍ਹਾਂ ਨੂੰ ਇਤਿਹਾਸ ਥੋੜ੍ਹੀ ਬਾਹਲੀ ਵੀ ਗਿਆਨ ਇਤਿਹਾਸ ਦੇ ਬਾਰੇ, ਕਿ ਪੰਜਾਬੀ ਪੰਜਾਬੀਆਂ ਨੂੰ ਆਪਾਂ ਨੂੰ ਇੱਕ ਸੌ ਵੀਹ ਸਾਲ ਹੋ ਗਏ ਰਹਿੰਦਿਆਂ ਨੂੰ ਕੈਨੇਡਾ ਦੇ ਵਿੱਚ। ਪੰਜਾਬੀ ਉੱਥੇ ਸਾਡੀ ਪੰਜਾਬੀ ਕੈਨੇਡੀਅਨ ਜ਼ੁਬਾਨ ਵੀ ਆ। ਤਾਂ ਨਾਲ ਇਹ ਆ ਕਿ ਜਿਵੇਂ ਜਿਵੇਂ ਬਹੁਤ ਸਾਰੇ ਸੱਜਣਾਂ ਨੇ ਪੰਜਾਬ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕੁਰਬਾਨੀਆਂ ਕੀਤੀਆਂ ਆਜ਼ਾਦੀ ਲਈ, ਇਵੇਂ ਹੀ ਜਿਹੜੇ ਬਹੁਤ ਸਾਰੇ ਪੰਜਾਬੀ ਉਹਨਾਂ ਸਾਲਾਂ 'ਚ ਬਾਹਰ ਗਏ ਆ, ਵਿਦੇਸ਼ਾਂ 'ਚ ਗਏ ਆ, ਕੈਨੇਡਾ 'ਚ ਗਏ ਆ, ਉਹ ਵੀ ਮੁੜ ਕੇ ਆਏ ਆ, ਜਿਨ੍ਹਾਂ ਦੇ ਵਿੱਚ ਮੇਰੇ ਨਾਨਾ ਜੀ ਵੀ ਸੀਗੇ, ਕਿ ਆਪਾਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ। ਸੋ ਉਹ ਜਿਹੜੀਆਂ ਕੁਰਬਾਨੀਆਂ ਆ ਕੀਤੀਆਂ, ਉਹ ਉਹਨਾਂ ਉਹਨਾਂ ਸੱਜਣਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰ ਰਹੇ ਹਾਂ ਇਸ ਪਰਫਾਰਮੈਂਸ ਦੇ ਰਾਹੀਂ ਇੱਥੇ ਆ ਕੇ। ਅਸੀਂ ਦਿੱਲੀ ਆ ਪ੍ਰੋਗਰਾਮ, ਆਗਰੇ ਵੀ ਜਾ ਰਹੇ ਹਾਂ, ਉਧਰੋਂ ਅੰਮ੍ਰਿਤਸਰ, ਕਰਤਾਰਪੁਰ ਸਾਹਿਬ, ਢਾਹਾਂ ਕਲੇਰਾਂ ਜਿਹੜਾ ਪੰਜਾਬ ਦਾ ਸੈਂਟਰ ਆ, ਉੱਥੇ ਵੀ ਆ ਪ੍ਰੋਗਰਾਮ, ਤੇ ਚੰਡੀਗੜ੍ਹ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਜਿਹੜਾ ਤੁਸੀਂ ਪੰਜਾਬੀ ਮਾਂ ਬੋਲੀ ਦੇ ਲਈ ਬੀੜਾ ਚੁੱਕਿਆ ਹੈ, ਵੱਖ-ਵੱਖ ਕਦਮ ਉਠਾਏ ਹੈ, ਤੇ ਉਹਦੇ ਵਿੱਚ ਜਿਹੜੇ ਤੁਸੀਂ ਇੱਕ ਅਵਾਰਡ ਢਾਹਾਂ ਪੰਜਾਬੀ ਸਾਹਿਤ ਅਵਾਰਡ ਸ਼ੁਰੂ ਕੀਤਾ ਹੈ, ਤੇ ਉਹਦੀ ਕਿੰਨੀ ਰਾਸ਼ੀ ਆ ਤੇ ਉਹ ਕਿਹੜੇ-ਕਿਹੜੇ ਜਿਹੜੇ ਸਾਹਿਤਕਾਰਾਂ ਨੂੰ ਹੁਣ ਤੱਕ ਤੁਸੀਂ ਦੇ ਚੁੱਕੇ ਆ?
ਢਾਹਾਂ ਪ੍ਰਾਈਜ਼ ਅਵਾਰਡ ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਐਲਾਨ ਕੀਤਾ ਸੀਗਾ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਨਾਲ, ਉੱਥੇ ਸੈਂਟਰ ਦੇ ਵਿੱਚ ਨਵੰਬਰ ਦੇ ਵਿੱਚ ਪ੍ਰੋਗਰਾਮ ਕੀਤਾ ਸੀ। ਫਿਰ ਅਸੀਂ ਚੰਡੀਗੜ੍ਹ ਐਲਾਨ ਕੀਤਾ, ਉੱਥੇ ਇਕੱਠ ਹੋਇਆ। ਉੱਥੇ ਜਿਹੜੇ ਬੜੇ ਪੰਜਾਬੀ ਦੇ ਮਹਾਨ ਵਿਦਵਾਨ ਤੇ ਲਿਖਾਰੀ ਉਹ ਸੁਰਜੀਤ ਪਾਤਰ ਜੀ ਆਏ ਸੀਗੇ, ਹੋਰ ਵੀ ਸੱਜਣ ਆਏ ਸੀਗੇ। ਤਾਂ ਫਿਰ ਲਾਹੌਰ ਦੇ ਵਿੱਚ ਵੀ ਪ੍ਰੋਗਰਾਮ ਕੀਤਾ ਐਲਾਨ ਕਰਨ ਲਈ ਕਿ ਕੈਨੇਡਾ ਦੀ ਧਰਤੀ ਤੋਂ ਅਸੀਂ ਦੁਨੀਆ ਦੇ ਬੇਸਿਸ ਤੇ ਪੰਜਾਬੀ ਸਾਹਿਤ ਲਈ ਇੱਕ ਬੜਾ ਵੱਡਾ ਇਨਾਮ ਦੇ ਰਹੇ ਹਾਂ। ਇਸ ਇਨਾਮ ਦੀ ਰਾਸ਼ੀ ਹੈਗੀ ਆ ਬਾਈ ਲੱਖ ਰੁਪਈਏ ਤੋਂ ਵੱਧ, ਜਿਹਦੇ ਵਿੱਚ ਹਰੇਕ ਸਾਲ ਅਸੀਂ ਤਿੰਨ ਲਿਖਤਾਂ ਨੂੰ ਨਾਵਲ ਦੀਆਂ ਕਹਾਣੀਆਂ ਦੇ ਵਿੱਚ ਅਵਾਰਡ ਦੇ ਰਹੇ ਹਾਂ। ਜਿਹੜੀ ਮੇਨ ਲਿਖਤ ਆ, ਜੇਤੂ ਲਿਖਤ ਆ, ਉਹਨੂੰ ਪੱਚੀ ਹਜ਼ਾਰ ਡਾਲਰ ਕੈਨੇਡੀਅਨ, ਤੇ ਜਿਹੜੀਆਂ ਦੋ ਗਾਹਾਂ ਫਾਈਨਲਿਸਟ ਲਿਖਤਾਂ ਆ ਉਹਨਾਂ ਨੂੰ ਦਸ ਦਸ ਹਜ਼ਾਰ ਦਾ ਅਵਾਰਡ ਦੇ ਰਹੇ ਹਾਂ। ਲਿਖਾਰੀਆਂ ਨੂੰ, ਜਿਹੜੇ ਜੇਤੂ ਲਿਖਾਰੀ ਆ, ਉਹਨਾਂ ਨੂੰ ਕੈਨੇਡਾ ਦੇ ਵਿੱਚ ਸੱਦ ਕੇ ਬੜਾ ਵੱਡਾ ਪ੍ਰੋਗਰਾਮ ਕਰਦੇ ਹਾਂ। ਤਾਂ ਉਸ ਪ੍ਰੋਗਰਾਮ ਦੇ ਨਾਲ ਖੁਸ਼ੀ ਦੀ ਗੱਲ ਇਹ ਆ ਕਿ ਪਿਛਲੇ ਚਾਰ ਸਾਲ ਜਿਹੜਾ ਸਾਡਾ ਸੂਬਾ ਬ੍ਰਿਟਿਸ਼ ਕੋਲੰਬੀਆ ਆ, ਉਹਨਾਂ ਦੀ ਅਸੈਂਬਲੀ ਦਾ ਜਿਹੜਾ ਹੈੱਡ ਆ ਸਾਡਾ ਗਵਰਨਰ ਜਨਰਲ, ਉਹ ਪ੍ਰੋਕਲੇਮ ਕਰਦੇ ਆ ਉਸ ਹਫਤੇ ਦੇ ਵਿੱਚ ਜਿੱਦਣ ਸਾਡਾ ਪ੍ਰੋਗਰਾਮ ਆ, ਪੰਜਾਬੀ ਸਾਹਿਤ ਹਫਤਾ ਸਾਰੇ ਸੂਬੇ ਦੇ ਵਿੱਚ। ਇਵੇਂ ਹੀ ਜਿਹੜਾ ਸ਼ਹਿਰ ਸਿਟੀ ਆਫ ਵੈਨਕੂਵਰ ਕੈਨੇਡਾ ਦੇ ਵਿੱਚੋਂ ਤੀਜਾ ਬੜਾ ਸ਼ਹਿਰ ਆ, ਉਹ ਵੀ ਸ਼ਹਿਰ ਇਹ ਐਲਾਨ ਕਰਦਾ ਪੰਜਾਬੀ ਸਾਹਿਤ ਹਫਤਾ ਪੰਜਾਬੀ ਵੈਨਕੂਵਰ ਸ਼ਹਿਰ ਦੇ ਵਿੱਚ।
ਇਹ ਆ ਇਹ ਇਹ ਸਾਡਾ ਪ੍ਰੋਗਰਾਮ ਆ। ਤਾਂ ਹੁਣ ਤੱਕ ਜਿਹੜੇ ਪੰਜ ਮੇਨ ਜੇਤੂ ਆ, ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਖਾਲੀ ਖੂਹਾਂ ਦੀ ਕਥਾ ਨਾਵਲ ਅਵਤਾਰ ਸਿੰਘ ਬਿਲਿੰਗ ਹੋਣਾ ਦੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾਵਲ ਦਰਸ਼ਨ ਸਿੰਘ ਜਿਹੜੇ ਦਿੱਲੀ ਵਾਲੇ ਆ ਉਹਨਾਂ ਦਾ ਨਾਵਲ ਲੋਟਾ, ਦੋ ਹਜ਼ਾਰ ਸੋਲਾਂ ਦੇ ਵਿੱਚ ਟੋਰਾਂਟੋ ਰਹਿਣ ਵਾਲੇ ਲਿਖਾਰੀ ਜਰਨੈਲ ਸਿੰਘ ਉਹਨਾਂ ਦੀ ਕਹਾਣੀਆਂ ਦੀ ਕਿਤਾਬ ਕਾਲੇ ਵਰਕੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਟੀਚਰ ਪੰਜਾਬ ਤੋਂ ਪ੍ਰਗਟ ਸਿੰਘ ਸਤੌਜ ਉਹਨਾਂ ਦਾ ਨਾਵਲ ਖਬਰ ਇੱਕ ਪਿੰਡ ਦੀ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਮੇਨ ਇਨਾਮ ਦਿੱਤਾ ਗਿਆ ਉਹ ਸੂਰਜ ਦੀ ਅੱਖ, ਜਿਹੜਾ ਹਿਸਟੋਰਿਕ ਨਾਵਲ ਮਹਾਰਾਜਾ ਰਣਜੀਤ ਸਿੰਘ ਹੋਣਾ ਤੇ ਆ, ਬਲਦੇਵ ਸਿੰਘ ਸੜਕਨਾਮੇ ਹੋਣਾ ਦਾ। ਤੇ ਨਾਲ ਇਹਨਾਂ ਦੇ ਨਾਲ ਜਿਹੜੇ ਫਿਰ ਦੋ ਫਾਈਨਲਿਸਟ ਆ ਉਹ ਦਸ ਜੇਤੂ ਉਹ ਵੀ ਆ ਇਹਨਾਂ ਇਹਨਾਂ ਸਾਲਾਂ ਦੇ ਵਿੱਚ। ਤਾਂ ਇਸ ਜਿਹੜਾ ਦੋ ਹਜ਼ਾਰ ਉੱਨੀ ਦਾ ਅਵਾਰਡ ਆ ਇਹ ਅਕਤੂਬਰ ਦੇ ਅਖੀਰਲੇ ਹਫ਼ਤੇ ਵੈਨਕੂਵਰ ਦੇ ਵਿੱਚ ਹੋਊਗਾ। ਤਾਂ ਨਾਮਜ਼ਦਗੀਆਂ ਇਸ ਵੇਲੇ ਉੱਨੀ ਦੋ ਹਜ਼ਾਰ ਉੱਨੀ ਦੇ ਅਵਾਰਡ ਲਈ ਖੁੱਲ੍ਹੀਆਂ ਆ। ਲਿਖਾਰੀ ਜਿੱਥੇ ਵੀ ਬੈਠਾ, ਕੈਨੇਡਾ, ਅਮਰੀਕਾ, ਪੰਜਾਬ, ਲਾਹੌਰ, ਪਾਕਿਸਤਾਨ, ਜਿੱਧਰ ਵੀ ਆ, ਲਿਖਾਰੀ ਆਪ, ਉਹਨਾਂ ਦੇ ਪਬਲਿਸ਼ਰ ਕੋਈ ਉਹਨਾਂ ਦੇ ਰਾਹੀਂ ਵੀ ਸਬਮਿਟ ਕਰ ਸਕਦਾ ਇੱਕ ਕਿਤਾਬ ਨੂੰ, ਤਾਂ ਉਹ ਫਿਰ ਐਲੀਜੀਬਿਲਿਟੀ ਬੇਸਿਸ ਤੇ ਫੈਸਲਾ ਹੋਊਗਾ ਔਨ ਇਸ ਸਾਲ ਦੇ ਵਿੱਚ।
ਪੰਜਾਬੀ ਸਾਹਿਤ ਅਵਾਰਡ ਤੁਸੀਂ ਦਿੱਤਾ ਹੈ, ਇਸ ਤੋਂ ਇਲਾਵਾ ਜਿਹੜੇ ਤੁਸੀਂ ਉੱਥੇ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਲਈ ਵਿਦੇਸ਼ਾਂ ਦੇ ਵਿੱਚ ਕਿਹੜੇ ਕਿਹੜੇ ਯਤਨ ਕੀਤੇ ਆ, ਜਿਵੇਂ ਤੁਸੀਂ ਸਕੂਲਾਂ ਦੇ ਬਾਰੇ ਜਾਂ ਹੋਰ ਕਾਲਜਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਣ ਦੇ ਲਈ ਤੁਹਾਡੇ ਵੱਲੋਂ ਕਿਹੜੇ ਕਿਹੜੇ ਯਤਨ ਕੀਤੇ ਆ? ਜਿਵੇਂ ਤੁਸੀਂ ਦੱਸਿਆ ਕਿ ਉੱਧਰ ਉੱਧਰਲੇ ਸੂਬੇ ਨੇ ਜਦੋਂ ਇਹ ਅਵਾਰਡ ਦਿੱਤਾ ਜਾਂਦਾ ਹੈ ਕਿ ਉਹਨੂੰ ਪੰਜਾਬੀ ਸਾਹਿਤ ਹਫ਼ਤਾ ਐਲਾਨਿਆ, ਅਤੇ ਇਸੇ ਤਰ੍ਹਾਂ ਹੋਰ ਜਿਹੜੇ ਸਕੂਲਾਂ ਦੇ ਵਿੱਚ ਤੁਸੀਂ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਣ ਦੇ ਲਈ ਯਤਨ ਕੀਤੇ ਆ, ਅਤੇ ਉਹਨਾਂ ਬਾਰੇ ਵਿਸਤਾਰ ਦੇ ਵਿੱਚ ਥੋੜ੍ਹਾ ਜਿਹਾ।
ਜਿਹੜੀ ਮੇਰੇ ਮੇਰੇ ਪਿਤਾ ਜੀ ਸਰਦਾਰ ਬੁੱਧ ਸਿੰਘ ਢਾਹਾ ਉਹਨਾਂ ਨੇ ਜਦੋਂ ਪੰਜਾਬ ਦੇ ਵਿੱਚ ਆਏ, ਉਹਨਾਂ ਦੇ ਮਨ ਦੇ ਵਿੱਚ ਇੱਛਾ ਤਾਂ ਇਹ ਸੀਗੀ ਕਿ ਵਿੱਦਿਆ ਦੀਆਂ ਸਹੂਲਤਾਂ ਦਈਏ, ਖਾਸ ਤੌਰ ਤੇ ਜਿਹੜੇ ਪੰਜਾਬ ਜਿਹੜੇ ਪੇਂਡੂ ਇਲਾਕੇ ਦੇ ਲੜਕੇ ਤਾਂ ਲੜਕੀਆਂ ਨੂੰ ਆ। ਇਹੀ ਗੱਲ ਜਦੋਂ ਮੈਂ ਉਹਨਾਂ ਸਾਲਾਂ 'ਚ ਆਉਂਦਾ ਹੁੰਦਾ ਸੀ, ਮੈਂ ਸਕੂਲਾਂ 'ਚ ਵੀ ਗਿਆ, ਪਿੰਡਾਂ 'ਚ ਗਿਆ, ਕਾਲਜਾਂ 'ਚ ਗਿਆ, ਦੇਖਿਆ ਆਲੇ ਦੁਆਲੇ ਇੱਦਾਂ ਨਜ਼ਰ ਆ ਰਿਹਾ ਸੀਗਾ ਕਿ ਬਹੁਤ ਸਾਰੇ ਨੌਜਵਾਨ ਅੱਜ ਪੰਜਾਬੀ ਨਹੀਂ ਬੋਲਦੇ, ਹਿੰਦੀ ਬੋਲਣ ਲੱਗੇ ਹੋ ਆ, ਅੰਗਰੇਜ਼ੀ ਬੋਲਣ ਲੱਗੇ ਹੋ ਆ। ਤਾਂ ਮੈਨੂੰ ਉਸ ਗੱਲ ਦਾ ਬੜਾ ਦੁੱਖ ਲੱਗਦਾ ਹੁੰਦਾ ਸੀ। ਤਾਂ ਮੈਂ ਚੌਥੀ ਪੂਰੀ ਪਾਸ ਵੀ ਨਹੀਂ ਕੀਤੀ ਜਦੋਂ ਮੈਂ ਕੈਨੇਡਾ ਨੂੰ ਚਲੇ ਗਿਆ। ਤਾਂ ਉਸ ਵੇਲੇ ਜਦੋਂ ਮੈਂ ਹਾਈ ਸਕੂਲ ਦੇ ਵਿੱਚ ਸੀਗਾ, ਪੰਜਾਬੀ ਕਿਸੇ ਪਾਸੇ ਵੀ ਪੰਜਾਬੀ ਦੀਆਂ ਕਲਾਸਾਂ ਨਹੀਂ ਹੁੰਦੀਆਂ ਸੀਆਂ। ਸੋ ਸਾਡੇ ਕਮਿਊਨਿਟੀ ਦੇ ਬੰਦਿਆਂ ਨੇ ਰਲ ਮਿਲ ਕੇ ਬੜੀ ਕੋਸ਼ਿਸ਼ ਕੀਤੀ ਕਿ ਸਾਡੇ ਸੂਬੇ ਦੇ ਵਿੱਚ ਜਿਹੜਾ ਸਾਡਾ ਸਰਕਾਰੀ ਐਜੂਕੇਸ਼ਨ ਸਿਸਟਮ ਆ ਉਹਦੇ ਵਿੱਚ ਪੰਜਾਬੀ ਦੀਆਂ ਕਲਾਸਾਂ ਲਾਗੂ ਹੋਣ, ਕਿ ਜਿਹੜੀ ਸਾਡੇ ਪੰਜਾਬੀ ਪਰਿਵਾਰਾਂ ਦੇ ਬੱਚੇ ਆ ਜਿਹੜੇ ਇਹਨਾਂ ਦੇ ਜਨਮ ਉੱਥੇ ਆ, ਉਹ ਪੰਜਾਬੀ ਪੜ੍ਹ ਵੀ ਸਿੱਖ ਸਕਦੇ ਆ, ਬੋਲਣ ਲਈ ਵੀ, ਲਿਖਣੇ ਲਈ ਵੀ। ਨਾਲ ਨਾਲ ਹੋਰ ਵੀ ਜਿਹੜੇ ਯੂਥ ਆ, ਨੌਜਵਾਨ ਆ, ਹੋਰ ਕਮਿਊਨਿਟੀਆਂ ਤੋਂ ਜਿਹੜੇ ਪੰਜਾਬੀ ਲੈਣਾ ਚਾਹੁੰਦੇ ਆ, ਉਹਨਾਂ ਲਈ ਵੀ ਸਹੂਲਤਾਂ ਹੋਵੇ। ਸੋ ਖੁਸ਼ੀ ਦੀ ਗੱਲ ਇਹ ਆ ਕਿ ਸਾਡੇ ਸੂਬੇ ਦੇ ਵਿੱਚ ਇਸ ਵੇਲੇ ਘੱਟੋ ਘੱਟ ਗਿਆਰਾਂ ਬਾਰਾਂ ਹਾਈ ਸਕੂਲ ਆ ਜਿੱਥੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਵਿਦਿਆਰਥੀ ਪੰਜਾਬੀ ਦੀਆਂ ਕਲਾਸਾਂ ਲਾ ਲੈ ਸਕਦੇ ਆ। ਹੁਣ ਛੇਵੀਂ, ਸੱਤਵੀਂ, ਅੱਠਵੀਂ ਦੇ ਵਿੱਚ ਵੀ ਕਲਾਸਾਂ ਸ਼ੁਰੂ ਆ ਕਈ ਸਕੂਲਾਂ ਦੇ ਵਿੱਚ। ਇਹ ਸਾਡੀ ਸਰਕਾਰ ਦੀ ਫੰਡਿੰਗ ਦੇ ਰਾਹੀਂ ਕੰਮ ਹੋ ਰਿਹਾ। ਤਾਂ ਸਾਡੇ ਨੌਜਵਾਨਾਂ ਨੂੰ ਹੋਰ ਉਤਸ਼ਾਹ ਦੇਣੇ ਲਈ ਢਾਹਾਂ ਪ੍ਰਾਈਜ਼ ਵੱਲੋਂ ਇੱਕ ਅਸੀਂ ਯੂਥ ਅਵਾਰਡ ਸ਼ੁਰੂ ਕੀਤਾ, ਜਿਹਦੇ ਵਿੱਚ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਵਿਦਿਆਰਥੀ ਆਪਣੀਆਂ ਕਹਾਣੀਆਂ ਪੰਜਾਬੀ ਦੇ ਵਿੱਚ ਸਾਨੂੰ ਨਾਮਜ਼ਦਗੀਆਂ ਭੇਜਦੇ ਆ। ਉਹਨਾਂ ਦੇ ਵਿੱਚ ਹਰੇਕ ਸਾਲ ਅੱਠ ਕਹਾਣੀਆਂ ਸਿਲੈਕਟ ਕੀਤੀਆਂ ਜਾਂਦੀਆਂ, ਤਾਂ ਉਹਨਾਂ ਨੂੰ ਅਸੀਂ ਛਾਪਦੇ ਹਾਂ ਗੁਰਮੁਖੀ ਦੇ ਵਿੱਚ, ਸ਼ਾਹਮੁਖੀ ਦੇ ਵਿੱਚ, ਤਾਂ ਅੰਗਰੇਜ਼ੀ ਦੇ ਵਿੱਚ। ਤਾਂ ਅੱਜ ਇੱਕ ਹੋਰ ਖੁਸ਼ੀ ਦੀ ਗੱਲ ਇਹ ਆ ਕਿ ਇਸ ਸਾਲ ਜਿਹੜਾ ਸਰੀ ਸਕੂਲ ਬੋਰਡ ਆ, ਡਿਸਟ੍ਰਿਕਟ ਆ, ਉਹਨਾਂ ਦੇ ਜਿਹਨਾਂ ਸਕੂਲਾਂ ਦੇ ਵਿੱਚ ਪੰਜਾਬੀ ਲਾਗੂ ਆ, ਉਹਨਾਂ ਨੇ ਪਿਛਲੇ ਸਾਲ ਉਹ ਕਹਾਣੀਆਂ ਦੀ ਕਿਤਾਬ ਆਉਂਦੇ ਸਾਲ ਲਈ ਉਹ ਕਰਿਕੂਲਮ ਦੇ ਵਿੱਚ ਲਾ ਦਿੱਤੀ। ਇਹ ਸਾਡੀ ਕੋਸ਼ਿਸ਼ ਆ ਉਹਨਾਂ ਦੇਸ਼ਾਂ ਦੇ, ਉਸ ਦੇਸ਼ ਦੇ ਵਿੱਚ ਕਿ ਪੰਜਾਬੀ ਸਾਨੂੰ ਬੋਲਦਿਆਂ ਨੂੰ ਉੱਥੇ ਇੱਕ ਸੌ ਵੀਹ ਸਾਲ ਹੋ ਗਏ ਆ। ਅਸੀਂ ਇੱਥੇ ਇਹ ਕਰਨਾ ਚਾਹੁੰਦੇ ਹਾਂ ਸਾਡੀ ਪੰਜਾਬੀ ਜ਼ਬਾਨ, ਸਾਡੀ ਸਾਹਿਤ, ਇਹਦਾ ਹੋਰ ਵਾਧਾ ਹੋਵੇ। ਇੱਦਾਂ ਦੇ ਪ੍ਰੋਗਰਾਮ ਕਰ ਰਹੇ ਹਾਂ। ਤਾਂ ਦੁੱਖ ਦੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲਾਂ ਦੇ ਵਿੱਚ ਹੁਣ ਪੰਜਾਬੀ ਨਹੀਂ ਕੋਈ ਵੀ ਪੜ੍ਹਾਉਂਦੇ, ਸਰਕਾਰਾਂ ਨਹੀਂ ਕਰ ਰਹੀਆਂ। ਜੇ ਪੰਜਾਬ ਦੀ ਧਰਤੀ ਦੇ ਵਿੱਚ ਪੰਜਾਬੀ ਲਈ ਅਸੀਂ ਨਹੀਂ ਪੂਰਾ ਜ਼ੋਰ ਲਾਉਂਦੇ ਕਿ ਸਾਡੀ ਨੌਜਵਾਨ ਪੀੜ੍ਹੀਆਂ ਉਹਨਾਂ ਨੂੰ ਪੂਰੀ ਪੰਜਾਬੀ ਆਉਣੀ ਚਾਹੀਦੀ ਆ, ਫਿਰ ਬੜੀ ਦੁੱਖ ਦੀ ਗੱਲ ਆ। ਜੇ ਪੰਜਾਬੀ ਨਹੀਂ, ਪੰਜਾਬ ਨਹੀਂ, ਤਾਂ ਜੇ ਪੰਜਾਬੀ ਨਹੀਂ, ਨਾ ਹੀ ਸਿੱਖੀ ਉਹਦੇ ਨਾਲ। ਹਾਂਜੀ, ਤਾਂ ਦੇਖੋ ਵੈਨਕੂਵਰ ਦੇ ਵਿੱਚ ਜਦੋਂ ਅਸੀਂ ਸਾਡੇ ਏਅਰਪੋਰਟ 'ਤੇ ਉਤਰਦੇ ਹਾਂ, ਉੱਥੇ ਸਾਈਨ ਪੰਜਾਬੀ ਦੇ ਵਿੱਚ ਲਿਖਿਆ ਆ ਜੀ ਆਇਆਂ ਨੂੰ। ਜਦੋਂ ਮੈਂ ਦਿੱਲੀ ਆਉਣਾ ਜਾਂ ਇੱਥੇ ਪੰਜਾਬ ਦੇ ਵਿੱਚ ਆਉਣਾ, ਬਹੁਤ ਸਾਰੇ ਸਾਈਨ ਜਾਂ ਅੰਗਰੇਜ਼ੀ 'ਚ ਆ ਜਾਂ ਹਿੰਦੀ ਵਿੱਚ ਆ, ਟਾਵਾਂ ਟਾਵਾਂ ਪੰਜਾਬੀ ਵਿੱਚ ਆ। ਇਹ ਸਾਨੂੰ, ਮੈਨੂੰ, ਮੇਰੇ ਦੋਸਤਾਂ ਮਿੱਤਰਾਂ ਨੂੰ ਬੜਾ ਦੁੱਖ ਲੱਗਦਾ ਇਸ ਗੱਲ ਨੂੰ ਦੇਖ ਕੇ ਕਿ ਜਿਹੜਾ ਸਾਡੀ ਜਨਮ ਭੂਮੀ ਆ, ਇੱਥੇ ਸਾਡੇ ਜਨਮ ਦਾ ਦੇਸ਼ ਆ, ਇੱਥੇ ਸਾਡੀ ਪੰਜਾਬੀ ਨੂੰ ਕੋਈ ਧਿਆਨ ਨਹੀਂ ਦੇ ਰਿਹਾ, ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ। ਸੋ ਮੈਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਹ ਸਾਡੀ ਸਰਕਾਰ ਦਾ, ਸਾਡੀ ਐਜੂਕੇਸ਼ਨਲ ਇੰਸਟੀਟਿਊਸ਼ਨ ਦਾ, ਸਾਡੇ ਸਕੂਲਾਂ ਦਾ, ਸਾਡੀ ਸਿਵਲ ਸੁਸਾਇਟੀ ਦਾ ਇਹ ਇੱਕ ਬੜਾ ਗੋਲ ਚਾਹੀਦਾ ਕਿ ਪੰਜਾਬੀ ਨੂੰ ਕਿੱਦਾਂ ਜੀਂਦੀ ਰੱਖਣਾ, ਇਹਦਾ ਵਾਧਾ ਕਿੱਦਾਂ ਕਰਨਾ, ਤੇ ਜਿਹੜਾ ਪੰਜਾਬੀ ਦੇ ਵਿੱਚ ਸਾਹਿਤ ਇਸ ਵੇਲੇ ਦੁਨੀਆ ਭਰ ਵਿੱਚ ਹੋਇਆ ਉਹਦੇ ਤੇ ਰੋਸ਼ਨੀ ਕਿੱਦਾਂ ਲਿਆਉਣੀ ਆ, ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਹੀ ਸੀਗਾ ਢਾਹਾਂ ਪ੍ਰਾਈਜ਼ ਦਾ ਮਕਸਦ, ਕਿਉਂਕਿ ਪੰਜਾਬੀ ਸਾਹਿਤ ਬਾਬੇ ਨਾਨਕ ਦੀ ਆ, ਬਾਬੇ ਫਰੀਦ ਦੀ ਆ, ਵਾਰਿਸ ਸ਼ਾਹ ਦੀ ਆ, ਬੁੱਲੇ ਸ਼ਾਹ ਦੀ ਆ, ਸਾਡੀ ਮਾਂ ਜ਼ਬਾਨ ਆ। ਗੁਰਬਖਸ਼ ਸਿੰਘ ਪ੍ਰੀਤਲੜੀ ਵਾਲੇ ਕਹਿੰਦੇ ਹੁੰਦੇ ਸੀ ਕਿ ਹਰੇਕ ਇਨਸਾਨ ਦੇ ਅੰਦਰ ਖਜ਼ਾਨਾ ਆ, ਬਹੁਤ ਖਜ਼ਾਨਾ ਆ, ਪਰ ਉਸ ਖਜ਼ਾਨੇ ਨੂੰ ਜਿੰਦਾ ਲੱਗਾ ਆ ਤੇ ਜਿੰਦਾ ਖੋਲ੍ਹਣ ਲਈ ਜਿਹੜੀ ਕੁੰਜੀ ਆ ਉਹ ਮਾਂ ਬੋਲੀ ਆ। ਤਾਂ ਪੰਜਾਬੀ ਆਪਾਂ ਦੀ ਮਾਂ ਬੋਲੀ ਆ। ਦੁਨੀਆ ਭਰ ਜਿੱਥੇ ਵੀ ਅਸੀਂ ਪੰਜਾਬੀ ਆ, ਸਾਨੂੰ ਕੋਸ਼ਿਸ਼ ਕਰਨ ਦੀ ਬਹੁਤ ਜ਼ਰੂਰੀ ਆ ਕਿ ਪੰਜਾਬੀ ਨੂੰ ਜੀਂਦੇ ਰੱਖੀਏ, ਇਹਦੀ ਚੜ੍ਹਦਾ ਕਲੀ ਚੜ੍ਹਦਾ ਕਲੀ ਰੱਖੀਏ ਆਪਣੇ ਮਨ ਦੇ ਵਿੱਚ, ਤਾਂ ਤਦੇ ਅਸੀਂ ਸਫਲ ਹੋਵਾਂਗੇ।
ਬਾਬਾ ਬੋਧ ਸਿੰਘ ਜੀ ਆਪ ਜੀ ਦੇ ਪਿਤਾ ਨੇ ਇੱਥੇ ਬਹੁਤ ਹੀ ਵਧੀਆ ਢੰਗ ਦੇ ਨਾਲ ਸਿਹਤ ਸੇਵਾਵਾਂ, ਵਿੱਦਿਆ ਖੇਤਰ ਦੇ ਵਿੱਚ ਜਿਹੜਾ ਯੋਗਦਾਨ ਪਾਇਆ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ ਕਿ ਉਹਨਾਂ ਦਾ ਜਿਹੜਾ ਉੱਥੋਂ ਆਉਣ ਦਾ ਮਕਸਦ ਕੀ ਸੀ?
ਮੇਰੇ ਪਿਤਾ ਜੀ ਸਰਦਾਰ ਬੁੱਧ ਸਿੰਘ ਢਾਹਾ ਹੋਣੀ, ਉਹਨਾਂ ਦੇ ਮਨ ਦੇ ਵਿੱਚ ਸਦਾ ਇੱਕ ਗੱਲ ਮੈਨੂੰ ਨਜ਼ਰ ਆਈ ਆ। ਉਹ ਇਹੀ ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਦੇਸ਼ਾਂ ਦੇ ਵਿੱਚ ਵਿੱਦਿਆ ਦੀਆਂ ਪੂਰੀਆਂ ਸਹੂਲਤਾਂ ਆ ਨੌਜਵਾਨਾਂ ਨੂੰ ਮਿਲ ਰਹੀਆਂ, ਲੜਕੀਆਂ ਲੜਕਿਆਂ ਨੂੰ, ਉਹ ਦੇਸ਼ ਤਰੱਕੀ ਕਰਦੇ ਆ, ਉਹ ਦੇਸ਼ ਬੜੇ ਐਡਵਾਂਸਡ ਆ। ਸੋ ਮੇਰੀਆਂ ਚਾਰ ਭੈਣਾਂ, ਤਿੰਨ ਮੇਰੇ ਤੋਂ ਬੜੀਆਂ, ਇੱਕ ਛੋਟੀ, ਸਾਨੂੰ ਅਸੀਂ ਪੰਜੇ ਜਣੇ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪੜ੍ਹੇ ਹਾਂ। ਸਾਡੇ ਫਾਦਰ ਹੋਣਾਂ ਦੀ, ਸਾਡੀ ਮੇਰੀ ਮਦਰ ਹੋਣਾਂ ਦੀ ਇਹੀ ਇੱਛਾ ਸੀ ਕਿ ਅਸੀਂ ਪੰਜੇ ਪੜ੍ਹਨ। ਨਾਲ ਨਾਲ ਮੇਰੇ ਪਿਤਾ ਜੀ ਇਹ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਮੇਰੀ ਛੋਟੀ ਭੈਣ ਨੇ ਬਾਰ੍ਹਵੀਂ ਕਰ ਲਈ, ਉਹ ਪੰਜਾਬ ਨੂੰ ਵਾਪਸ ਆਉਣਾ ਚਾਹੁੰਦੇ ਆ। ਉਹ ਸਮਝਦੇ ਸੀਗੇ ਕਿ ਪੰਜਾਬ ਦੇ ਵਿੱਚ ਵਿੱਦਿਆ ਲਈ ਜਿਹੜੀ ਸਹੂਲਤਾਂ ਆ, ਸਪੈਸ਼ਲੀ ਲੜਕੀਆਂ ਲਈ, ਉਹ ਬਹੁਤ ਘੱਟ ਵਾ। ਉਹ ਲੋੜਾਂ ਪੂਰੀਆਂ ਥੋੜ੍ਹੀਆਂ ਜਿਹੀਆਂ ਕਰਨਾ ਕਰਨਾ ਚਾਹੁੰਦੇ ਸੀ ਆਪਣੀ ਕੋਸ਼ਿਸ਼ ਦੇ ਰਾਹੀਂ। ਇਸ ਕਰਕੇ ਉੱਨੀ ਸੌ ਉਣਾਸੀ ਦੇ ਵਿੱਚ ਆਏ, ਉਦੋਂ ਗੁਰੂ ਨਾਨਕ ਮਿਸ਼ਨ ਟਰਸਟ ਸ਼ੁਰੂ ਕੀਤਾ। ਉੱਨੀ ਸੌ ਚੁਰਾਸੀ ਅਪ੍ਰੈਲ ਦੇ ਵਿੱਚ ਪਹਿਲਾ ਅਦਾਰਾ ਇੱਥੇ ਖੋਲ੍ਹਿਆ ਗਿਆ ਜਿਹੜਾ ਹਸਪਤਾਲ ਆ। ਉਸ ਤੋਂ ਬਾਅਦ ਥੋੜ੍ਹੇ ਜਿਹੇ ਸਾਲ ਸਕੂਲ ਚਲਾਇਆ। ਉਹ ਸਕੂਲ ਅੱਜ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਤੱਕ ਆ, ਜਿਹਦੇ ਵਿੱਚ ਉੱਨੀ ਸੌ ਵਿਦਿਆਰਥੀ ਆ। ਥੋੜ੍ਹੇ ਜਿਹੇ ਸਾਲ ਫਿਰ ਬਾਅਦ ਉੱਨੀ ਸੌ ਤਰਿਆਨਵੇਂ ਦੇ ਵਿੱਚ ਨਰਸਿੰਗ ਡਿਪਲੋਮਾ ਪ੍ਰੋਗਰਾਮ ਸ਼ੁਰੂ ਕੀਤਾ ਕਿ ਉਹ ਜਿਹੜੇ ਪੇਂਡੂ ਇਲਾਕਿਆਂ ਦੀਆਂ ਲੜਕੀਆਂ ਆ, ਉਹਨਾਂ ਨੂੰ ਨਰਸਿੰਗ ਦੇ ਵਿੱਚ ਵਿੱਦਿਆ ਦਿੱਤੀ ਜਾਵੇ, ਉਹਨਾਂ ਨੂੰ ਤਿਆਰ ਕੀਤਾ ਜਾਵੇ, ਉਹਨਾਂ ਦਾ ਰੁਜ਼ਗਾਰ ਬਣੇ, ਉਹਨਾਂ ਦਾ ਕੰਮ ਬਣੇ, ਉਹਨਾਂ ਦੀਆਂ ਪਰਿਵਾਰਾਂ ਦੀ ਤਰੱਕੀ ਹੋਵੇ। ਮੇਰੇ ਪਿਤਾ ਜੀ ਚਾਹੁੰਦੇ ਸੀਗੇ ਕਿ ਕਿਸੇ ਦਿਨ ਆਪਾਂ ਡਿਗਰੀ ਨਰਸਿੰਗ ਪ੍ਰੋਗਰਾਮ ਸ਼ੁਰੂ ਕਰੀਏ ਪੰਜਾਬ ਦੇ ਵਿੱਚ ਕੈਨੇਡਾ ਦੀ ਸਾਂਝ ਦੇ ਨਾਲ। ਸੋ ਉੱਨੀ ਸੌ ਅਠਾਨਵੇਂ ਦੇ ਵਿੱਚ Guru Nanak mission Guru Nanak mission college of nursing ਸ਼ੁਰੂ ਕੀਤਾ, ਜਿਹਦੇ ਨਾਲ ਸਾਡੀ ਕੈਨੇਡਾ ਦੀ ਬੜੀ ਮਸ਼ਹੂਰ university, university of British Columbia, ਉਹਨਾਂ ਦਾ ਸਕੂਲ ਆਫ ਨਰਸਿੰਗ ਪਾਰਟਨਰ ਬਣਿਆ। ਤਾਂ ਉਸ ਵੇਲੇ ਪੰਜਾਹ ਸੀਟਾਂ ਸ਼ੁਰੂ ਕੀਤੀਆਂ ਉਸ ਪ੍ਰੋਗਰਾਮ ਦੀਆਂ। ਤਾਂ ਅੱਜ ਤੱਕ ਦੋ ਹਜ਼ਾਰ ਤੋਂ ਵੱਧ ਗ੍ਰੈਜੂਏਟ ਸਾਡੇ ਨਰਸਿੰਗ ਪ੍ਰੋਗਰਾਮਾਂ ਢਾਹਾਂ ਦੇ ਵਿੱਚੋਂ ਪੰਜਾਬ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਬੈਠਾ। ਹਰੇਕ ਜਿਹੜਾ ਇੱਥੋਂ ਪੜ੍ਹ ਕੇ ਗਿਆ, ਉਹ ਆਪਣੇ ਕੰਮਾਂ ਦੇ ਵਿੱਚ ਬੜੇ ਪੂਰੇ ਸਫਲ ਆ।
ਕਈ ਉਹ ਵੀ ਆ ਸੱਜਣ ਜਿਹੜੇ ਬੜੀ ਲੀਡਰਸ਼ਿਪ ਪੋਜੀਸ਼ਨ ਦੇ ਵਿੱਚ ਆ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਯੂਕੇ, ਮਿਡਲ ਈਸਟ, ਤਾਂ ਪੰਜਾਬ ਦੇ ਵਿੱਚ ਜਿਹੜੇ ਹੁਣ ਪਿਛਲੇ ਸਾਲਾਂ ਦੇ ਵਿੱਚੋਂ ਕਾਫੀ ਨਵੇਂ ਨਰਸਿੰਗ ਕਾਲਜ ਬਣੇ ਆ, ਉਹਨਾਂ ਕਾਲਜਾਂ ਦੇ ਵਿੱਚ ਕਈ ਪ੍ਰਿੰਸੀਪਲ ਵੀ ਆ, ਕਈ ਪ੍ਰੋਫੈਸਰ ਵੀ ਲੱਗੇ ਹੋਏ ਆ, ਤਾਂ ਹੋਰ ਹਸਪਤਾਲਾਂ ਦੇ ਵਿੱਚ ਲੀਡਰਸ਼ਿਪ ਪੋਜੀਸ਼ਨਸ ਆ। ਇਹ ਉਹਨਾਂ ਦਾ ਸਦਕਾ ਮੇਰੇ ਫਾਦਰ ਉਹਨਾਂ ਦਾ। ਤਾਂ ਨਾਲ ਉਸ ਤੋਂ ਇਲਾਵਾ ਢਾਹਾਂ ਕਲੇਰਾਂ ਦੇ ਵਿੱਚ ਨਸ਼ਾ ਛਡਾਊ ਕੇਂਦਰ ਵੀ ਸ਼ੁਰੂ ਕੀਤਾ, ਬਹੁਤ ਚੱਲਦਾ ਸੀ, ਬਹੁਤ ਡਿਮਾਂਡ ਸੀ। ਆਪਾਂ ਸਾਰੇ ਸਮਝਦੇ ਹਾਂ ਕਿ ਦੁਨੀਆ ਭਰ ਨਸ਼ਿਆਂ ਦਾ ਜਿਹੜਾ ਮਾੜਾ ਕੰਮ ਆ ਉਹ ਸਾਰੇ ਦੇਸ਼ਾਂ ਦੇ ਵਿੱਚ ਹੋ ਰਿਹਾ, ਪਰ ਬਦਕਿਸਮਤੀ ਗੱਲ ਇਹ ਆ ਕਿ ਜਿਹੜਾ ਸਾਡਾ ਪੰਜਾਬ ਆ ਇਹਦੇ ਵਿੱਚ ਲੱਗਦਾ ਹੋ ਸਕਦਾ ਜ਼ਿਆਦਾ ਹੋਵੇ। ਬਹੁਤ ਸਾਰੇ ਪਿੰਡਾਂ ਘਰਾਂ ਦੇ ਵਿੱਚ ਮੈਂ ਦੇਖਿਆ ਨੌ ਨੌਜਵਾਨ ਇਹਨਾਂ ਗੱਲਾਂ 'ਚ ਫਸੇ ਹੋਏ ਆ, ਪਰਿਵਾਰ ਮਾਰੇ ਜਾ ਰਹੇ ਆ। ਸਾਡੇ ਕੈਨੇਡਾ ਦੇ ਵਿੱਚ ਵੀ, ਵੈਨਕੂਵਰ ਦੇ ਇਲਾਕੇ ਦੇ ਵਿੱਚ ਵੀ ਕਾਫੀ ਇੱਦਾਂ ਦਾ ਕੰਮ ਆ। ਉੱਧਰ ਵੀ ਸਾਡੀਆਂ ਸਰਕਾਰਾਂ, ਕਮਿਊਨਿਟੀ ਗਰੁੱਪਸ ਕੋਸ਼ਿਸ਼ ਕਰ ਰਹੀ ਆ ਕਿ ਨਸ਼ਿਆਂ ਨਸ਼ਿਆਂ ਦਾ ਵਾਧਾ ਨਾ ਹੋਵੇ, ਘੱਟ ਹੋਵੇ, ਇਹਨੂੰ ਮਿਟਾਇਆ ਜਾਵੇ। ਤਾਂ ਨੌਜਵਾਨਾਂ ਲਈ ਪ੍ਰੋਗਰਾਮ ਸ਼ੁਰੂ ਕੀਤੇ ਜਾਣ, ਸਕੂਲ ਹੋਣ, ਯੂਨੀਵਰਸਿਟੀਆਂ ਹੋਣ, ਕਾਲਜ ਹੋਣ, ਨੌਜਵਾਨਾਂ ਨੂੰ ਉੱਦਾਂ ਦਾ ਗਿਆਨ ਦਿੱਤਾ ਜਾਵੇ, ਉੱਦਾਂ ਦੀਆਂ ਸਕਿੱਲਸ ਦਿੱਤੀਆਂ ਜਾਣ ਜਿਹੜੀ ਆਪਣੇ ਪੈਰਾਂ 'ਤੇ ਖੜ੍ਹ ਕੇ ਉਹ ਆਪਣੀ ਰੋਟੀ ਕਮਾ ਸਕਦੇ ਆ, ਰੁਜ਼ਗਾਰ ਉਹਨਾਂ ਨੂੰ ਮਿਲਦਾ, ਕੰਮ ਵਧੀਆ ਮਿਲਦੇ ਆ, ਆਪਣੇ ਪਰਿਵਾਰਾਂ ਨੂੰ ਤਕੜੇ ਕਰਨ, ਆਪ ਤੰਦਰੁਸਤ ਰਹਿਣ। ਇਹੀ ਗੱਲ ਸਾਨੂੰ ਇੱਥੇ ਪੰਜਾਬ ਦੇ ਵਿੱਚ ਮੇਰੇ ਦੇਖਣੇ ਦੇ ਹਿਸਾਬ ਲੱਗਦੀ ਆ ਕਿ ਸਾਨੂੰ ਹੋਰ ਵੱਧ ਤੋਂ ਵੱਧ ਕੋਸ਼ਿਸ਼ ਇਸ ਦੇ ਵਿੱਚ ਕਰਨੀ ਚਾਹੀਦੀ ਆ। ਨਹੀਂ ਤਾਂ ਇੱਦਾਂ ਲੱਗਦਾ ਕਿ ਬਹੁਤ ਬਹੁਤ ਸਾਨੂੰ ਤਕਲੀਫਾਂ ਸਾਡੇ ਸਮਾਜ ਨੂੰ, ਸਾਡੇ ਪਰਿਵਾਰਾਂ ਨੂੰ ਹੋ ਗਈਆਂ। ਇਹ ਸਾਨੂੰ ਹਟਾਉਣ ਦੀ ਲੋੜ ਆ।
ਰਜਿੰਦਰ ਸਿੰਘ ਜੀ ਢਾਹਾਂ, ਜੋ ਕੈਨੇਡਾ ਤੋਂ ਆਏ ਹਨ ਤੇ ਉਹਨਾਂ ਨੇ ਵੱਖ-ਵੱਖ ਵਿਸ਼ਿਆਂ ਦੇ ਉੱਤੇ Ajit WebTV ਦੇ ਪਾਠਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।